ਘਾਹ ਪੁੱਟਦੇ ਪਏ ਨੇ। ਜਦੋਂ ਝੋਨਾ ਵੱਡਾ ਹੋ ਜੇ ਨਾ, ਉਹਦੇ ਵਿੱਚ ਕੀ ਹੁੰਦਾ, ਪਾਣੀ ਭਰ ਕੇ ਤੇ ਫਿਰ ਘਾਹ ਪੁੱਟਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਜਾ ਕੇ ਮੱਥਾ ਟੇਕਿਆ, ਦਰਸ਼ਨ ਕੀਤੇ। ਮਹਾਰਾਜ, ਮੈਂ ਵੀ ਕੰਮ ਕਰਾਂ ਨਾਲ? ਭਾਈ ਲਹਿਣਾ ਜੀ ਨੇ ਕਿਹਾ, ਸਤਿਗੁਰੂ, ਮੈਂ ਵੀ ਕਰਾਂ ਨਾਲ? ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਆ ਜਾਓ, ਲੱਗ ਜਾਓ ਨਾਲ। ਹੁਣ ਭਾਈ ਲਹਿਣਾ ਜੀ ਨੂੰ ਖੇਤੀ ਦੀ ਜਾਣਕਾਰੀ ਨਹੀਂ ਹੈ। ਉਹਨਾਂ ਦਾ ਕੰਮ ਤੇ ਹੱਟੀ ਚਲਾਉਣਾ ਹੈ, ਉਹਨਾਂ ਦਾ ਕੰਮ ਦੁਕਾਨਦਾਰੀ ਕਰਨਾ ਹੈ, ਉਹਨਾਂ ਨੂੰ ਖੇਤੀ ਦੀ ਜਾਣਕਾਰੀ ਨਹੀਂ ਹੈ। ਉਹ ਜਦੋਂ ਝੋਨਾ ਵੱਡਾ ਹੋ ਜਾਏ ਨਾ, ਤੇ ਘਾਹ ਵੀ ਨਾਲ ਵੱਡਾ ਹੋ ਜਾਂਦਾ ਤੇ ਜੜ੍ਹਾਂ ਦੋਵਾਂ ਦੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਉਹਦੇ ਵਿੱਚ ਪਾਣੀ ਭਰਿਆ ਨਾਲ। ਹੁਣ ਗੁਰੂ ਨਾਨਕ ਸਾਹਿਬ ਜੀ ਨੂੰ ਤੇ ਪਤਾ ਕਿਹੜਾ ਘਾਹ ਆ ਤੇ ਕਿਹੜਾ ਝੋਨਾ ਆ। ਹੁਣ ਭਾਈ ਲਹਿਣਾ ਜੀ ਨੂੰ ਪਤਾ ਨਹੀਂ, ਉਹਦੇ ਵਿੱਚੋਂ ਘਾਹ ਹੀ ਪੁੱਟਣਾ ਹੁੰਦਾ। ਭਾਈ ਲਹਿਣੇ ਦੇ ਜਿਹੜਾ ਵੀ ਹੱਥ ਆਇਆ, ਉਹ ਹੀ ਪੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਝੋਨਾ ਹੱਥ ਆਇਆ, ਝੋਨਾ ਪੁੱਟਤਾ, ਘਾਹ ਹੱਥ ਆਇਆ, ਘਾਹ ਪੁੱਟਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਖਿਆ, ਲਹਿਣਿਆ, ਇਹ ਕੀ ਕਰਦਾ? ਮਹਾਰਾਜ, ਜੋ ਤੁਸੀਂ ਕਰਦੇ ਹੋ, ਇਹੀ ਮੈਂ ਕਰਦਾ। ਨਹੀਂ ਪੁਰਖਾ, ਇਹ ਵੀ ਬੜੀ ਵੱਡੀ ਸਿੱਖਿਆ ਆ। ਜੇ ਜੀਵਨ ਨੂੰ ਸਵਾਰਨਾ ਆ ਤੇ ਇਹ ਵੀ ਸਿੱਖਣਾ ਪਏਗਾ ਕੀ ਪੁੱਟਣਾ ਆ ਤੇ ਕੀ ਰੱਖਣਾ ਆ। ਜਦੋਂ ਤੱਕ ਇਹੀ ਖਬਰ ਨਹੀਂ ਆਈ ਨਾ ਜੀਵਨ ਦੇ ਵਿੱਚ ਵੀ ਤੂੰ ਰੱਖਣਾ ਕੀ ਹੈ ਤੇ ਪੁੱਟਣਾ ਕੀ ਹੈ, ਉਦੋਂ ਤੱਕ ਜ਼ਿੰਦਗੀ ਨਹੀਂ ਸਵਰਦੀ। ਪੁੱਟਣੀ ਉਹ ਚੀਜ਼ ਹੈ ਜਿਹੜੀ ਨੁਕਸਾਨ ਕਰਦੀ ਹੈ। ਜਿਹਨੇ ਸਾਨੂੰ ਫਲ ਦੇਣਾ, ਉਹਨੂੰ ਨਹੀਂ ਪੁੱਟੀਦਾ ਕਦੇ ਵੀ। ਇੱਕ ਤੇ ਖੇਤੀ ਕਰਨੀ ਸਿਖਾ ਦਿੱਤੀ, ਇੱਕ ਜ਼ਿੰਦਗੀ ਦਾ ਸਬਕ ਸਿਖਾ ਦਿੱਤਾ, ਬੁਰਿਆਈਆਂ ਨੂੰ ਪੁੱਟ ਕੇ ਬਾਹਰ ਮਾਰ ਤੇ ਚੰਗਿਆਈਆਂ ਨੂੰ ਲੱਗੀਆਂ ਰਹਿਣ ਦੇ।